ਇਹ ਧਾਗੇ ਤਵੀਜ਼, ਜਾਦੂ ਟੋਣੇ। ਮੈਂ ਤੇ ਹੈਰਾਨ ਹੋਣਾ ਬੜੇ ਬੜੇ ਗੁਰਮੁਖਾਂ ਨੂੰ ਦੇਖ ਕੇ, ਜਦ ਕਹਿੰਦੇ ਨੇ ਨਗ ਪਾਏ ਨੇ, ਫਲਾਣੇ ਬ੍ਰਾਹਮਣ ਨੇ ਕਿਹਾ ਇਹ ਨਗ ਪਾ ਲੈ, ਇਹ ਪੱਥਰ ਪਾ ਲੈ, ਇਹ ਤੇਰਾ ਕੰਮ ਸਿੱਧ ਹੋ ਜਾਏਗਾ।
ਭਾਊ, ਆਹ ਜਿਹੜੀ ਵੀਡੀਓ ਨਾ, ਮੈਂ ਸਵੇਰੇ ਜਦੋਂ ਬੱਚਿਆਂ ਨੂੰ ਲੈ ਕੇ ਗਿਆ ਸਕੂਲ ਚੜ੍ਹਾਉਣ ਤੇ ਆਹ ਸੂਏ ਦੇ ਵਿੱਚ ਨਾਰੀਅਲ ਤੇ ਲਾਲ ਕੱਪੜਾ ਪਾਇਆ ਦੇਖੀ ਤੇ ਮੇਰੇ ਮਨ 'ਚ ਬੜੀ ਉਦੋਂ ਇਹ ਗੱਲ ਆਈ ਕਿ ਗੁਰੂ ਨਾਨਕ ਸਾਹਿਬ ਨੇ 400-500 ਸਾਲ ਸਾਨੂੰ ਸਮਝਾਉਣ ਤੇ ਲਾ ਦਿੱਤਾ, ਪਰ ਸਾਡੀ ਸਮਝ 'ਚ ਇਹ ਗੱਲ ਅਜੇ ਤੱਕ ਨਹੀਂ ਪਈ। ਆਓ ਅੱਜ ਥੋੜ੍ਹੀਆਂ ਜਿਹੀਆਂ ਗੱਲਾਂ ਇਹ ਟੂਣੇ ਟਾਮਣਾਂ ਬਾਰੇ ਕਰੀਏ। ਗੁਰੂ ਸਾਹਿਬ ਜੀ ਕਹਿੰਦੇ, ਸਗਨ ਅਪਸਗਨ ਤਿਸ ਕੋ ਲਾਗੇ ਜਿਸ ਕੋ ਹਰ ਚਿੱਤ ਨਾ ਆਵੇ। ਜਿਹਦੇ ਚਿੱਤ 'ਚ ਉਹ ਰੱਬ ਦਾ ਨਾਂ ਨਹੀਂ ਨਾ ਆਉਂਦਾ, ਉਹਨੂੰ ਸਗਨਾਂ ਅਪਸਗਨਾਂ ਦੀ ਗੱਲ ਹੁੰਦੀ। ਤੁਹਾਨੂੰ ਕਾਹਦੀ ਭਲਿਓ ਜ਼ਰੂਰਤ ਆ? ਹਾਂਜੀ ਦੋਸਤੋ, ਜੇ ਗੱਲ ਕਰੀਏ ਇਹ ਜਿਹੜੇ ਲਾਲ ਰੰਗ ਦੇ ਕੱਪੜੇ ਲਲੇਰ 'ਚ ਵਲੇਟ ਕੇ ਬੰਨ੍ਹਣੇ, ਹਲਦੀ ਸੁੱਟਣੀ, ਸੰਧੂਰ ਸੁੱਟਣਾ। ਪਹਿਲਾਂ ਤਾਂ ਤੁਹਾਨੂੰ ਦੱਸਾਂ, ਜਿਹੜਾ ਨਾਰੀਅਲ ਦਾ ਪਾਣੀ ਇਹ ਠੰਡਾ ਹੁੰਦਾ ਤੇ ਠੰਡੇ ਥਾਂ ਤੁਸੀਂ ਰੱਖ ਦਿੰਦੇ, ਇਹਦਾ ਤਾਂ ਕੋਈ ਫਾਇਦਾ ਹੀ ਨਹੀਂ। ਇਹ ਤਾਂ ਸਰੀਰ ਦੇ ਅੰਦਰ ਜਾਵੇ, ਇਹ 'ਚ ਵਿਟਾਮਿਨ ਸੀ, ਕੈਲਸ਼ੀਅਮ, ਆਇਰਨ, ਇਹ ਸਾਰੇ ਤੱਤ ਹੁੰਦੇ। ਤੁਹਾਡਾ ਇਮਿਊਨਿਟੀ ਸਿਸਟਮ ਤੁਹਾਨੂੰ ਅੰਦਰੋਂ ਇਹ ਤਕੜਾ ਕਰਦਾ। ਇਹਨੂੰ ਕੁੱਟ ਕੇ ਆਪਦੇ ਜਵਾਕਾਂ ਨੂੰ ਖਵਾਇਆ ਕਰੋ, ਇਹਦੀ ਗਿਰੀ ਖਾਇਆ ਕਰੋ, ਵਾਲ ਕਾਲੇ ਰਹਿੰਦੇ ਆ। ਨੰਬਰ 2 'ਤੇ ਆ ਜਿਹੜਾ ਲਾਲ ਕੱਪੜਾ ਤੇ ਜਾਂ ਹਲਦੀ ਜਾਂ ਸੰਧੂਰ ਜਾਂ ਆਟਾ ਜਿਹੜਾ ਮੋੜਾਂ 'ਤੇ ਆ ਨਾ, ਇਹ ਹੁਣ ਤੁਸੀਂ ਆਪਾਂ ਬਣਾ ਲਏ ਟੂਣੇ ਟਾਮਣ। ਅਸਲ ਇਹ ਟੂਣੇ ਨਹੀਂ ਸੀ, ਪਹਿਲਾਂ ਜਿਹੜੇ ਰਾਹ ਹੁੰਦੇ ਸੀ ਓਬੜ ਖਾਬੜ ਪਿੰਡਾਂ ਨੂੰ ਆਉਂਦੇ। ਤੇ ਜਿਵੇਂ ਕੋਈ ਫਰਜ਼ ਕਰੋ, ਇੱਕ ਉਦਾਹਰਨ ਦਿੰਦਾ ਕਿ ਸਾਡੇ ਪਿੰਡ ਡਾਕਟਰ ਹੋਵੇ, ਹੈ ਨਾ, ਵੈਦ ਕਹਿ ਦਿੰਦੇ ਸੀ, ਤੇ ਉਹਨੇ ਦੂਜੇ ਪਿੰਡ ਜਾਣਾ ਹੁੰਦਾ ਸੀ ਤੇ ਪਿੱਛੇ ਕਿਤੇ ਟੈਲੀਫੋਨ ਥੋੜ੍ਹੀ ਉਦੋਂ ਲੱਗੇ ਹੁੰਦੇ ਸੀ, ਉਹ ਨਿਸ਼ਾਨੀ ਲਾ ਜਾਂਦਾ ਹੁੰਦਾ ਸੀ ਵੀ ਇੱਧਰ ਨੂੰ ਵੈਦ ਗਿਆ। ਤੇ ਉਹ ਨਿਸ਼ਾਨੀ ਤਾਂ ਨਹੀਂ ਸੀ ਭੰਗ ਕਰੀਦੀ ਹੁੰਦੀ, ਲੋਕਾਂ ਡਰ ਪਾਇਆ ਹੁੰਦਾ ਸੀ ਵੀ ਐਵੇਂ ਜੇ ਕੋਈ ਉਹਨੂੰ ਛੇੜੂਗਾ ਤੇ ਪਤਾ ਨਹੀਂ ਪਿੱਛੇ ਲੱਗਣਾ। ਜਿਵੇਂ ਕਿਸੇ ਰਾਜੇ ਦੀਆਂ ਫੌਜਾਂ ਹੀ ਲੰਘਣੀਆਂ ਤੇ ਉਹਨਾਂ ਨਿਸ਼ਾਨੀਆਂ ਲਾਈਆਂ ਹੋਣ, ਰਾਹ 'ਚ ਓਬੜ ਖਾਬੜ ਡੰਡੀਆਂ ਸੀ, ਤੇ ਜੇ ਉਹ ਨਿਸ਼ਾਨੀ ਨੂੰ ਹਰ ਇੱਕ ਹਾਰੀ ਸਾਰੀ ਹੱਥ ਲਾ ਦੇ ਜਾਂ ਉਹਨੂੰ ਪੈਰ ਮਾਰ ਜੇ ਤੇ ਉਹ ਪਤਾ ਨਹੀਂ ਲੱਗਣੀ। ਫਰਜ਼ ਕਰੋ ਸੰਧੂਰ ਪਾ ਕੇ ਹੀ ਪਾਈ ਤੇ ਉਹਨੂੰ ਪੈਰ ਤਾਂ ਹੀ ਹੁੰਦਾ ਨਾ, ਪੈਰ ਨਾ ਲਾਈਂ, ਪੈਰ ਨਾ ਲਾਈਂ, ਤੇ ਸਾਡਾ ਰਾਟ ਨਿਕਲ ਜਾਂਦਾ। ਕੋਈ ਟੂਣੇ ਨੂੰ ਲੱਤ ਮਾਰ ਦੇ ਤੇ ਉਹ ਘਰੇ ਬੰਦਾ ਆ ਜੇ ਨਾ, ਅੱਜ ਬੀਬੀ ਮੈਂ ਟੂਣੇ ਨੂੰ ਇੱਦਾਂ ਕੀਤਾ, ਹਾਏ ਹਾਏ ਔਂਤਰਿਆ ਤੂੰ ਕੀ ਕਿੱਥੋਂ ਜੱਬ ਪਾ ਲਿਆ, ਚੱਲ ਇਸ਼ਨਾਨ ਕਰਕੇ ਆ, ਉੱਥੇ ਪੰਜ ਐਤਵਾਰ ਉੱਥੇ ਨਹਾ ਕੇ ਆ। ਅਸਲ 'ਚ ਗੱਲ ਇਹ ਸੀ ਕਿ ਉਦੋਂ ਫੌਜਾਂ ਨੇ ਜਾਣਾ ਹੁੰਦਾ ਸੀ ਤੇ ਉਹ ਰਾਜੇ ਦੀਆਂ ਨਿਸ਼ਾਨੀਆਂ ਜਦੋਂ ਕੋਈ ਹੱਥ ਲਾ ਦਿੰਦਾ ਸੀ, ਉਹ ਸਜ਼ਾ ਵੀ ਦਿੰਦੇ ਹੁੰਦੇ ਸੀ। ਆਹ ਗੱਲਾਂ ਬਾਤਾਂ ਸੀ, ਇਹਦਾ ਬਣਦਾ ਬਣਦਾ ਵਹਿਮ ਇੱਥੇ ਆਣ ਜੁੜਿਆ। ਆਹ ਮਸਕੀਨ ਜੀ ਕਹਿੰਦੇ, ਉਹ ਵੀ ਸੁਣ ਲਓ, ਫੇਰ ਆਪਾਂ ਗੱਲ ਕਰਦੇ।
ਨਮੋ ਮੰਤਰ ਮੰਤਰੰ, ਨਮਸਕਾਰ ਹੈ ਪ੍ਰਭੂ ਤੈਨੂੰ, ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਤੇਰਾ ਨਾਮ ਯੰਤਰ ਹੈ। ਧਾਗੇ ਤਵੀਜ਼, ਜਾਦੂ ਟੋਣੇ। ਮੈਂ ਤੇ ਹੈਰਾਨ ਹੋਣਾ ਬੜੇ ਬੜੇ ਗੁਰਮੁਖਾਂ ਨੂੰ ਦੇਖ ਕੇ, ਜਦ ਕਹਿੰਦੇ ਨੇ ਨਗ ਪਾਏ ਨੇ, ਫਲਾਣੇ ਬ੍ਰਾਹਮਣ ਨੇ ਕਿਹਾ ਇਹ ਨਗ ਪਾ ਲੈ, ਇਹ ਪੱਥਰ ਪਾ ਲੈ, ਇਹ ਤੇਰਾ ਕੰਮ ਸਿੱਧ ਹੋ ਜਾਏਗਾ। ਤੇ ਜੇ ਪੱਥਰਾਂ ਨਾਲ ਹੀ ਕੰਮ ਸਿੱਧ ਹੁੰਦੇ ਨੇ ਤੇ ਰੱਬ ਦੀ ਫਿਰ ਕੋਈ ਲੋੜ ਹੀ ਨਹੀਂ।
ਵਹਿਮ ਤੋਂ ਮਾਤ। ਐਸੇ ਐਸੇ ਵਹਿਮੀ ਵੀ ਨੇ, ਭਾਰਤ ਦੇ ਵਿੱਚ ਵੀ ਨੇ, ਈਰਾਨ ਦੇ ਵਿੱਚ ਵੀ ਮੈਂ ਦੇਖੇ ਨੇ। ਰਸਤੇ 'ਚ ਬਿੱਲੀ ਰਸਤਾ ਕਿਧਰੇ ਕੱਟ ਜਾਏ, ਕਹਿੰਦੇ ਨਹੀਂ, ਅਪਸ਼ਗਨ ਹੋ ਗਿਆ। ਐਸੇ ਬੰਦਿਆਂ ਦਾ ਰੱਬ ਤੇ ਗੁਰੂ ਬਿੱਲੀ ਹੈ, ਹੋਰ ਕੁਝ ਵੀ ਨਹੀਂ।
ਹਾਂਜੀ ਦੋਸਤੋ, ਕਿੰਨੀਆਂ ਉਦਾਹਰਨਾਂ ਮਿਲ ਜਾਣਗੀਆਂ।
ਇਹ ਵੀ।
ਜਿਸ ਮਨੁੱਖ ਪੇ ਕਰੋ ਬੇਨਤੀ ਸੋ ਆਪਣੇ ਦੁੱਖ ਭਰਿਆ, ਮਨੁੱਖ ਕੀ ਟੇਕ ਬਿਰਥੀ ਸਭ ਜਾਣ ਦੇਣੇ ਕੋ ਏਕੋ ਭਗਵਾਨ। ਤੇ ਫਿਰ ਕਿਹੜਾ ਟੂਣਾ, ਕਿਹੜਾ ਰੰਗ, ਕਿਹੜਾ ਕੀ, ਇਹ ਤੁਹਾਨੂੰ ਮੈਂ ਦੱਸਿਆ ਕਿ ਆਹ ਗੱਲਾਂ ਬਾਤਾਂ ਸੀ। ਅਸੀਂ ਨਾ ਲਲੇਰ ਤਾਰ ਤਾਰ ਕੋਈ ਤੁਹਾਡੇ ਕਿਸੇ ਨੇ ਆਖਿਆ ਤੁਹਾਡੇ ਦਾ ਘਰ ਡੁੱਬਣਾ ਨਹੀਂ, ਕਿਸੇ ਦੇ ਆਖਿਆ ਤੁਹਾਡਾ ਕਿਸੇ ਦਾ ਘਰ ਬਚਣਾ ਨਹੀਂ, ਕੋਈ ਟਾਹਲੀ ਦਾ ਪੱਤਾ ਨਹੀਂ ਹਿਲਾ ਸਕਦਾ ਉਸ ਅਕਾਲ ਪੁਰਖ ਦੀ ਮਰਜ਼ੀ ਤੋਂ ਬਿਨਾਂ। ਨਾ ਟੂਣੇ ਕੀਤਿਆਂ ਤੁਹਾਡਾ ਸੌਰਨਾ ਤੇ ਨਾ ਕਿਸੇ ਦਾ ਕੁਝ ਵਿਗੜਨਾ। ਹਾਂ, ਉਹ ਜੋਤਸ਼ੀਆਂ ਦੇ ਘਰ ਜ਼ਰੂਰ ਭਰਨੇ ਜੇ ਵਹਿਮਾਂ ਭਰਮਾਂ 'ਚ ਪੈ ਰਹੇ। ਸੋ ਵੀਰੋ, ਚੰਗੀ ਲੱਗੀ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।